ਤਰਾਸਦੀ ਆ ਸਾਡੀ ਵੀ ਸਾਡੀਆਂ ਭੈਣਾਂ ਅੱਜ ਟੋਲ ਟੈਕਸਾਂ ਤੇ ਨੌਕਰੀਆਂ ਕਰਦੀਆਂ ਨੇ, ਜਿਹਨਾਂ ਨੂੰ ਸਾਡੇ ਮੂਹਰੇ ਕਰਦੇ ਨੇ ਇਹ। ਸਾਡੀ ਭੈਣਾਂ ਮਾਈ ਭਾਗੋ ਦੀ ਵਾਰਸ ਸੀ ਹਰਿਆਣੇ ਪੰਜਾਬ ਦੀਆਂ, ਜਿਨ੍ਹਾਂ ਨੇ ਖੰਡੇ ਖੜਕਾਉਣੇ ਸੀ ਆਪਣੇ ਰਾਜ ਪਿੱਛੇ, ਅੱਜ ਉਹ ਟੋਲ ਟੈਕਸ ਤੇ ਨੌਕਰੀਆਂ ਕਰਦੇ ਲੱਗੀਆਂ ਹੋਈਆਂ ਨੇ। ਸਾਡੇ ਅੱਗੇ ਕਰਦੇ ਨੇ ਉਹਨਾਂ ਨੂੰ। ਵਹਿਮ ਕੱਢ ਦਾਂਗੇ ਸਾਰੇ ਦੇ ਸਾਰੇ ਜੇ ਕਿਸਾਨ ਦੇ ਨਾ ਕੋਈ ਵੀ ਇੰਚ ਦਾ ਵੀ ਕੋਈ ਸਿਸਟਮ ਇਹਨਾਂ ਦੇ ਅੱਗੇ ਲਾਗੇ ਤਾਗੇ ਹੋ ਗਿਆ। ਬੇਨਤੀ ਕਰਦੇ ਆ ਤੁਹਾਨੂੰ ਸਾਰਿਆਂ ਨੂੰ ਭਾਈ, ਸਾਡੇ ਕੋਲ ਨਹੀਂ ਹੈਗੇ ਪੈਸੇ ਤੁਹਾਡੇ ਟੋਲ ਟੈਕਸ ਦੇਣ ਦੇ, ਠੀਕ ਆ ਨਾ? ਪਰ ਹਾਂ, ਇੰਨੀ ਕੁ ਆਪਾਂ ਵੀ ਸਾਨੂੰ ਵੀ ਪਤਾ ਭਾਈ, ਨਕਲੀ ਕਿਸਾਨ ਕਾਰਡ ਬਣਾ ਕੇ ਦੁਨੀਆ ਘੁੰਮਦੀ ਹੈ ਇੱਥੇ, ਇਹ ਪਤਾ ਸਾਨੂੰ। ਉਹ ਆਪਾਂ ਇਹਨਾਂ ਨਾਲ ਸਹਿਮਤੀ ਵੀ ਕਰਦੇ ਆ ਵੀ ਭਾਈ ਵੀ ਹਾਂ, ਗੱਡੀ 'ਚ ਝੰਡਾ ਲੱਗਿਆ ਹੋਣਾ ਚਾਹੀਦਾ, ਗੱਡੀ 'ਚ ਬੈਚ ਲੱਗਿਆ ਹੋਣਾ ਚਾਹੀਦਾ, ਹਾਂ ਗੱਡੀ 'ਚ ਸਟਿੱਕਰ ਲੱਗਿਆ ਹੋਣਾ ਚਾਹੀਦਾ, ਤੁਹਾਡੇ ਕੋਲ ਅਸਲੀ ਕਿਸਾਨ ਕਾਰਡ ਹੋਣਾ ਚਾਹੀਦਾ। ਉੱਥੇ ਤੱਕ ਸਾਡੀ ਇਹਨਾਂ ਨਾਲ ਸਹਿਮਤੀ ਹੁੰਦੀ ਹੈ ਹਮੇਸ਼ਾ, ਠੀਕ ਆ? ਪਰ ਇਹ ਜਿਨ੍ਹਾਂ ਕੋਲ ਹੁੰਦਾ ਉਹਨਾਂ ਨਾਲ ਵੀ ਧੱਕਾ ਕਰਦੇ ਨੇ ਇਹ। ਇਸ ਕਰਕੇ ਕਹਿੰਦੇ ਆ ਇਹ ਸਿਸਟਮ ਨੂੰ ਅੱਜ ਸੈੱਟ ਕਰਕੇ ਤੋਰਾਂਗੇ, ਠੀਕ ਆ? ਕਿਸਾਨ ਨੂੰ ਬੇਨਤੀ ਆ ਵੀ ਕੋਈ ਟੈਕਸ ਨਹੀਂ ਦੇਣਾ ਭਾਈ, ਸਾਡੇ ਕੋਲ ਪੈਸੇ ਨਹੀਂ ਹੈਗੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।